ਦੀ ਮੰਗ ਕਰਦੇ ਸੀ ਪਹਿਲੇ ਦਿਨ ਤੋਂ ਲੈ ਕੇ ਇਹਨਾਂ ਨੂੰ ਕੁੱਟ ਮਾਰ ਕਰਦੇ ਰਹਿੰਦੇ ਸੀਗੇ ਪਹਿਲਾਂ ਵੀ ਇਹਨਾਂ ਨੂੰ ਕਈ ਵਾਰੀ ਅਸੀਂ ਸਮਝਾਇਆ ਪਰ ਇਹ ਨਹੀਂ ਸਮਝੇ ਠੀਕ ਹੈ ਇਹਨਾਂ ਦੀਆਂ ਮੰਗਾ ਸੀ ਪਹਿਲੇ ਦਿਨ ਤੋਂ ਮੰਗਦੇ ਰਹੇ ਇਹਨਾਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਸਾਨੂੰ ਏਸੀ ਪੈਸ ਚਾਹੀਦਾ ਉਹ ਸਤੋਂ ਨਹੀਂ ਹੋਇਆ ਜਿੰਨਾ ਅਸੀਂ ਾਕਾਦ ਤੋਂ ਵੱਧ ਜ਼ੋਰ ਲਾਉਣਾ ਸੀ ਅਸੀਂ ਵਿਆਹ ਤੇ ਲਾਇਆ ਪਰ ਇਹ ਇਹਨਾਂ ਦੇ ਅਕੋਰਡਿੰਗ ਅਸੀਂ ਜਿੰਨਾ ਅਸੀਂ ਕਰਨਾ ਸੀ ਅਸੀਂ ਕੀਤਾ ਪਰ ਇਹ ਕੁੜੀ ਨੂੰ ਕੁੱਟਦੇ ਮਾਰਦੇ ਰਹੇ ਇਹਨਾਂ ਦੀ ਮੰਮੀ ਇਹਦੀ ਭੈਣ ਮੁੰਡੇ ਦੀ ਤੇ ਆ ਕੇ ਇਹ ਇੱਟਾਂ ਰੋੜੇ ਵੀ ਚਲਾਉਂਦੇ ਰਹੇ ਕੁੜੀ ਨੂੰ ਦੋ ਦੋ ਦਿਨ ਇਹ ਕਮਰੇ 'ਚ ਬੰਦ ਵੀ ਕਰਦੇ ਰਹੇ ਇੰਨਾ ਅਸੀਂ ਤਸੀਹੇ ਝਲਦੇ ਝਲਦੇ ਇਹਨਾਂ ਨੂੰ ਬਹੁਤ ਸਮਝਾਇਆ ਪਰ ਇਹ ਨਹੀਂ ਮੰਨੇ ਆਖਰ ਨੂੰ ਇਹਨਾਂ ਨੇ ਮੁੰਡੇ ਨੇ ਮੁੰਡੇ ਦੀ ਭੈਣ ਨੇ ਤੇ ਇਹਦੇ ਦੇ ਮਾਪੇਪ ਇਹਨਾਂ ਨੇ ਕੁੜੀ ਦਾ ਗਲ ਘੁੱਟ ਕੇ ਤਸੀਹੇ ਪਹਿਲਾਂ ਕੁੱਟਮਾਰ ਕੀਤੀ ਇਹਨਾਂ ਨੇ ਹੱਥ ਬੰਨੇ ਹੱਥ ਬੰਨੇ ਕੇ ਉਹਦੀ ਕੁੱਟਮਾਰ ਕੀਤੀ ਉਹਦੇ ਇਨਸਾਨ ਨੇ ਤੇ ਗਲ ਦੇ ਵਿੱਚ ਤਾਰ ਪਾ ਕੇ ਗਲ ਘੁੱਟ ਕੇ ਉਹਨੂੰ ਇਹਨਾਂ ਨੇ ਕਤਲ ਕੀਤਾ ਇੱਕ ਜਿਹੜਾ ਬੰਦਾ ਇਹ ਸੀਗਾ ਵੀ ਇਹਨਾਂ ਨੇ ਚਾਰੇ ਬੰਦੇ ਨੇ ਨਾਂ ਲਗਾਈ ਇੱਕ ਪੰਜਵਾਂ ਬੰਦਾ ਹੋਰ ਸੀ ਜਿਹੜਾ ਇਹਦਾ ਮੁੰਡੇ ਦਾ ਭਰਾ ਸੀ ਉਹ ਪੁਲਿਸ ਦੇ ਵਿੱਚ ਆ ਭਗਵੰਤ ਮਾਨ ਦਾ ਹੋ ਐਫਓ ਆ ਠੀਕ ਹੈ ਇਹਨਾਂ ਨੇ ਸਾਡਾ ਉਹਦਾ ਨਾਂ ਨਹੀਂ ਲਿਖਣ ਦਿੱਤਾ ਸੀ ਉੱਥੇ ਵੀ ਇਹਨਾਂ ਨੂੰ ਪੁਲਿਸ ਨੂੰ ਮਤਲਬ ਮੰਗ ਕੀਤੀ ਸੀ ਪਰ ਸਾਡਾ ਇਹਨਾਂ ਨੇ ਉੱਥੇ ਨਾਂ ਨਹੀਂ ਲਿਖਣ ਦਿੱਤਾ ਉਹਨਾਂ ਨੇ ਇਹਦੇ ਵਿੱਚ ਦਜ ਨਹੀਂ ਕੀਤਾ ਨਾ ਕਿੰਨਾ ਟਾਈਮ ਹੋਇਆ ਸੀ ਕੁੜੀ ਦੇ ਮੈਰਿਜ ਨੂੰ 2 ਮਹੀਨੇ ਹੋਇਆ ਸੀ 10ਵੇਂ ਮਹੀਨੇ ਦੇ ਵਿੱਚ ਵਿਆਹ ਹੋਇਆ 11 ਤਰੀਕ ਨੂੰ ਕਿੱਦਾਂ ਪਤਾ ਲੱਗੇ ਤੁਹਾਨੂੰ ਅੱਜ ਦੀ ਕੁੜੀ ਕੱਲ ਜਦੋਂ ਸਾਡੇ ਤਾਇਆ ਜੀ ਕੋਲ ਪਹਿਲਾਂ ਉਹਨਾਂ ਦੇ ਕੋਲੇ ਫੋਨ ਆਇਆ ਉਹ ਕਹਿੰਦੇ ਵੀ ਇਹਨਾਂ ਦੀ ਵੀ ਕੁੜੀ ਸੀਰੀਅਸ ਆ ਬੀ ਹਸਪੀਟਲ ਦੇ ਵਿੱਚ ਆ ਜਾਓ ਉਸ ਤੋਂ ਬਾਅਦ ਜਦੋਂ ਅਸੀਂ ਇੱਥੋਂ ਚੱਲੇ ਗਏ ਰਾਸਤੇ ਵਿੱਚ ਇਹ ਆ ਗਿਆ ਵੀ ਕੁੜੀ ਮਰ ਗਈ ਜਦ ਅਸੀਂ ਉੱਥੇ ਜਾ ਕੇ ਪਤਾ ਕੀਤਾ ਤਾਂ ਕੁੜੀ ਡੈੱਡ ਸੀਗੀ ਤੇ ਸਾਨੂੰ ਇਹਨਾਂ ਨੇ ਪੁਲਿਸ ਆਣੇ ਪਹਿਲਾਂ ਤਾਂ ਅਸੀਂ 6 ਵਜੇ ਉੱਥੇ ਅਸੀਂ ਪਹੁੰਚ ਗਏ ਰਾਤ ਦੇ 12 ਵਜੇ ਤੱਕ ਸਾਡੇ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਸਾਡੇ ਇਹ ਬਿਆਨ ਹੀ ਲੈਂਦੇ ਗਏ ਅਸੀਂ ਬਿਆਨ ਸਾਡੇ ਅਕੋਰਡਿੰਗ ਜਿਹੜੇ ਅਸੀਂ ਬਿਆਨ ਦਿੱਤੇ ਉਹਨਾਂ ਨੇ ਉਹ ਨਹੀਂ ਮੰਨੇ ਆਫ ਅਕੋਰਡਿੰਗ ਉਹਨਾਂ ਨੇ ਜਿਹੜੀ ਇਹ ਐਫ ਆਰ ਵੀ ਲਿਖ ਕੇ ਉਹ ਕੀ ਕੀ ਹੈ ਕਿਉਂ ਕਾਰਵਾਈ ਦੀ ਮੰਗ ਨਹੀਂ ਪਈ ਅਸੀਂ ਮੰਗ ਇਹ ਕਰਦੇ ਆਂ ਵੀ ਚਾਰ ਬੰਦੇ ਦੇ ਨਾਂ ਤਾਂ ਲਿਖਤੇ ਜਿਹੜਾ ਪੰਜਵਾਂ ਬੰਦਾ ਸੀ ਇਹਦਾ ਭਰਾ ਜਿਹਦਾ ਪੁਲਿਸ ਦੇ ਵਿੱਚ ਆ ਜਿਹਦਾ ਸਪੋਰਟ ਆ ਜਿਹਨਾਂ ਇਹ ਕਰਤਾਰ ਤੇ ਫੁੱਲ ਜ਼ਿੰਮੇਵਾਰੀ ਸੀਗੀ ਵਿਆਹ ਦੇ ਵਿੱਚ ਉਹ ਉਹਦਾ ਨਾਂ ਵਿੱਚ ਹੋਣਾ ਚਾਹੀਦਾ ਅਸੀਂ ਇਹ ਮੰਗ ਕਰਦੇ ਆਂ ਉਹਨਾਂ ਦੇ ਇੱਕ ਅਸੀਂ ਨਹੀਂ ਅਸੀਂ ਧਰਨਾ ਵੀ ਲਾਵਾਂਗੇ ਇਸ ਜੀ ਇਹ ਕੀ ਮੰਨੀ ਵੀ ਦਾਜ ਦੀ ਇਹ ਬਲੀ ਚੜੀ ਕੁੜੀ ਇਹ ਦਾਜ ਦੀ ਜਿਹੜਾ ਅਸੀਂ ਦਾਜ ਦਿੱਤਾ ਵੀ ਸੀ ਇਹਨਾਂ ਦੇ ਪਸੰਦ ਨਹੀਂ ਸੀਗੇ ਫਿਰ ਇਹ ਵਿਆਹ ਦੇ ਵਿੱਚ ਕਹਿੰਦੇ ਸਾਨੂੰ ਏਸੀ ਪੈਲਸ ਚਾਹੀਦਾ ਉਹ ਸਾਤੋਂ ਨਹੀਂ ਹੋਇਆ ਵਿਆਹ ਦੇ ਵਿੱਚ ਇਹ ਇਹ ਆਪ ਦੇ ਹਲਵਾਈ ਲੈ ਕੇ ਵਿਆਹ ਦੇ ਵਿੱਚ ਇਹਨਾਂ ਨੇ ਮੀਟ ਵੀ ਆ ਬਣਾ ਕੇ ਖਾਤਾ ਕੀ ਅਗਲੀ ਕਾਰਵਾਈ ਕੀ ਹੋਊਗੀ ਤੁਹਾਡੀ ਅਗਲੀ ਕਾਰਵਾਈ ਇਹ ਹੈ ਵੀ ਜਿੰਨਾ ਚਿਰ ਉਹ ਬੰਦੇ ਦਾ ਨਾਮ ਇਹ ਦਰਜ ਨਹੀਂ ਕਰਦੇ ਉਹ ਬੰਦੇ ਨੂੰ ਇਹ ਜੇਲ੍ਹ ਦੇ ਵਿੱਚ ਨਹੀਂ ਦਿੰਦੇ ਸਾਡੀ ਇਹ ਮੰਗ ਹੈ ਵੀ ਉਹਨੂੰ ਜੇਲ੍ਹ 'ਚ ਹੋਣਾ ਚਾਹੀਦਾ